किसी को देख रहा उधर।
ਚਲਦੇ ਵਿਆਹ ਸਮਾਗਮ ਦੇ ਦੌਰਾਨ ਰਿਜ਼ੋਰਟ ਦੇ ਵਿੱਚੋਂ ਮਹਿਲਾ ਲਾਪਤਾ ਹੋ ਗਈ ਹੈ। ਤਾਂ Phagwara ਦੇ ਬੰਗਾ ਰੋਡ ਤੇ ਸਥਿਤ ਮਾਰਵਲ ਰਿਜ਼ੋਰਟ ਦੇ ਵਿੱਚ ਵੀਰਵਾਰ ਤੜਕੇ ਇੱਕ ਮਹਿਲਾ ਰਹੱਸਮਈ ਹਾਲਾਤਾਂ ਦੇ ਵਿੱਚ ਗਾਇਬ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਦੇ ਪਤੀ, ਜਿਸ ਦਾ ਇਹ ਕਹਿਣਾ ਹੈ ਕਿ ਮਾਰਵਲ ਰਿਜ਼ੋਰਟ ਦੇ ਵਿੱਚ ਉਹਨਾਂ ਦੀ ਭਤੀਜੀ ਦਾ ਵਿਆਹ ਪ੍ਰੋਗਰਾਮ ਸੀ ਤੇ ਉਹਨਾਂ ਦੀ ਪਤਨੀ ਰਾਤ ਇੱਕ ਵੱਜ ਕੇ ਇਕਵੰਜਾ ਮਿੰਟ ਤੇ ਲਾਪਤਾ ਹੋਈ ਹੈ। ਸੀਸੀਟੀਵੀ ਦੇ ਵਿੱਚ ਤਸਵੀਰਾਂ ਕੈਦ ਹੁੰਦੀਆਂ ਨੇ, ਪਰ ਉਸ ਤੋਂ ਬਾਅਦ ਸਪਸ਼ਟ ਤੌਰ ਤੇ ਪਤਾ ਨਹੀਂ ਲੱਗ ਪਾ ਰਿਹਾ ਕਿ ਆਖਿਰ ਇਹ ਮਹਿਲਾ ਕਿੱਧਰ ਗਈ ਹੈ।
किसी को देख रहा उधर।
ਦਰਅਸਲ ਬੰਟੀ ਸ਼ਰਮਾ ਦਾ ਇਹ ਕਹਿਣਾ ਹੈ ਕਿ ਵਿਆਹ ਸਮਾਗਮ ਚੱਲ ਰਿਹਾ ਸੀ ਤੇ ਉਹਨਾਂ ਦੇ ਵਿਆਹ ਨੂੰ ਅਠਾਰਾਂ ਸਾਲ ਹੋ ਚੁੱਕੇ ਨੇ ਤੇ ਸਤਾਰਾਂ ਸਾਲ ਦਾ ਇੱਕ ਪੁੱਤਰ ਵੀ ਹੈ। ਕਿਸੇ ਤਰੀਕੇ ਦਾ ਕੋਈ ਲੜਾਈ ਝਗੜਾ ਵੀ ਨਹੀਂ ਸੀ ਤੇ ਉਹਨਾਂ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਸੂਚਨਾ ਦਿੱਤੀ ਹੈ ਤੇ ਮਹਿਲਾ ਦੀ ਭਾਲ ਕਰਨ ਦੀ ਅਪੀਲ ਕੀਤੀ ਗਈ। ਤੇ ਚੱਲਦੇ ਵਿਆਹ ਸਮਾਗਮ ਦੇ ਵਿੱਚੋਂ ਇੱਕ ਮਹਿਲਾ ਰਹੱਸਮਈ ਹਾਲਾਤਾਂ ਦੇ ਵਿੱਚ ਗਾਇਬ ਹੋ ਗਈ ਹੈ। ਤਾਂ ਸੀਸੀਟੀਵੀ ਫੁਟੇਜ ਦੇ ਵਿੱਚ ਮਹਿਲਾ ਨਜ਼ਰ ਤਾਂ ਜ਼ਰੂਰ ਆ ਰਹੀ ਹੈ, ਪਰ ਉੱਥੇ ਹੀ ਦੱਸ ਦਈਏ ਕਿ ਇਸ ਤੋਂ ਬਾਅਦ ਹੁਣ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਹੜਕੰਪ ਮਚ ਗਿਆ।
किसी को देख।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬੰਟੀ ਸ਼ਰਮਾ ਜੀ।
ਬੰਟੀ ਸ਼ਰਮਾ ਜੀ, ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਅੱਜ
ਸਰ, ਮੇਰੀ ਕੱਲ੍ਹ ਭਤੀਜੀ ਦੀ ਮੈਰਿਜ ਸੀ ਮਾਰਵਲ ਰਿਜ਼ੋਰਟ ਦੇ ਵਿੱਚ ਤੇ ਅਸੀਂ ਮੇਰੀ ਵਾਈਫ ਉਹ ਤੋਂ ਇੱਕ ਵੱਜ ਕੇ ਇਕਵੰਜਾ ਮਿੰਟ ਤੋਂ ਮਿਸਿੰਗ ਆ। ਕੋਈ ਉਹਦੇ ਫੋਨ ਦੀ, ਹੁਣ ਪੁਲਿਸ ਦਾ ਫੋਨ ਆਇਆ ਸੀ ਮੈਨੂੰ, ਉਹਨਾਂ ਨੇ ਮੇਰੇ ਕੋਲ ਵੀਹ ਤੋਂ ਬਾਈ ਨੰਬਰ ਵੈਰੀਫਿਕੇਸ਼ਨ ਕਰਾਏ, ਜਿਹਦੇ ਕਿ ਸਾਰੇ ਸਾਡੇ ਰਿਸ਼ਤੇਦਾਰਾਂ ਦੇ ਫੋਨ ਆ, ਹੋਰ ਕਿਸੇ ਦਾ ਅਨਨੋਨ ਨੰਬਰ ਦਾ ਉਹਨੂੰ ਫੋਨ ਨਹੀਂ ਆਇਆ। ਜਿਹੜੀ ਲਾਸਟ ਕਾਲ ਵੀ ਹੋਈ ਆ, ਉਹ ਵੀ ਸਾਡੇ ਰਿਸ਼ਤੇਦਾਰਾਂ ਨਾਲ ਹੋਈ ਹੈ, ਮੇਰੇ ਬੇਟੇ ਨਾਲ ਫੋਨ ਤੇ ਗੱਲ ਹੋਈ ਆ।
ਜਿਹੜੀ ਤੁਹਾਡੀ ਵਾਈਫ ਦਾ ਨਾਮ ਕੀ ਆ?
ਮੇਰੀ ਵਾਈਫ ਦਾ ਨਾਮ ਰੀਨਾ ਹੈ ਜੀ।
ਅਤੇ ਕਿੱਥੇ ਵਿਆਹੇ ਆ ਤੁਸੀਂ ਆਪਣਾ?
ਵਿਆਹ ਮੈਂ ਵੈਸੇ ਕਪੂਰਥਲੇ ਆ ਜੀ, ਵੈਸੇ ਹੁਣ ਇਸ ਟਾਈਮ ਫਗਵਾੜੇ 'ਚ ਹੀ ਰਹਿੰਦੇ ਉਹ ਵੀ।
ਅਤੇ ਕੋਈ ਜਾਣ ਦਾ ਕਾਰਨ ਕੋਈ ਸਾਹਮਣੇ?
ਕੋਈ ਕੁਛ ਨਹੀਂ ਪਤਾ ਜੀ, ਕੁਛ ਨਹੀਂ ਕਾਰਨ।
ਅਤੇ ਕੋਈ ਲੜਾਈ ਝਗੜਾ?
ਕੁਛ ਬਿਲਕੁਲ ਨਹੀਂ ਜੀ। ਚਾਰ ਦਿਨ ਤੋਂ ਫੰਕਸ਼ਨ ਚੱਲਦੇ ਪਏ ਘਰ ਸਾਡੇ ਕੰਟੀਨਿਊ, ਪ੍ਰੋਪਰ ਹਰ ਚੀਜ਼ ਮੈਨੇ ਹਰ ਚੀਜ਼ ਪ੍ਰੋਪਰ, ਕੋਈ ਇੱਦਾਂ ਦੀ ਗੱਲਬਾਤ ਨਹੀਂ, ਇੱਕ ਪਰਸੈਂਟ ਵੀ ਨਹੀਂ।
ਕਿੰਨੇ ਸਾਲ ਹੋ ਗਏ ਮੈਰਿਜ ਨੂੰ ਆਪਣੀ ਨੂੰ?
ਅਠਾਰਾਂ ਸਾਲ ਹੋ ਗਏ ਭਾਜੀ।
ਅਤੇ ਬੱਚੇ ਕਿੰਨੇ ਆ ਜੀ ਆਪਣੇ?
ਇੱਕ ਬੇਟਾ ਮੇਰਾ ਸਤਾਰਾਂ ਸਾਲ ਦਾ ਜੀ।
ਅੱਛਾ ਜੀ, ਅਤੇ ਕੋਈ ਸੀ ਸੀ ਟੀ ਕੈਮਰੇ 'ਚ ਆਏ ਆ?
ਸਰ, ਕਿਸੇ ਕੀ ਕੈਮਰੇ ਦੇ ਵਿੱਚ ਇੱਕ ਗੱਡੀ ਜ਼ਰੂਰ ਖੜੀ ਦਿਖਦੀ ਪਈ ਹੈ, ਪਰ ਉਹ ਕਲੀਅਰ ਨਹੀਂ ਦਿਖਦੀ ਪਈ ਕੁਛ ਵੀ ਸਾਨੂੰ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ ਸਰ, ਮੈਂ ਸ਼ਿਕਾਇਤ ਸੱਤ ਤਿੰਨ ਵਜੇ ਕਰ ਦਿੱਤੀ ਸੀ।
ਕੋਈ ਦਰਖਾਸਤ ਵਗੈਰਾ ਦਿੱਤੀ ਆ?
ਹਾਂਜੀ, ਦਰਖਾਸਤ ਵੀ ਦੇ ਦਿੱਤੀ ਸੀ ਜੀ।
ਹਾਂਜੀ।
ਹੁਣ ਉਹਨਾਂ ਨੇ ਕਾਲ ਤੇ ਆਏ ਸੀ, ਉਹਨਾਂ ਨੇ ਵੈਰੀਫਿਕੇਸ਼ਨ ਕੀਤੇ ਆ ਨੰਬਰ, ਉਹਦੇ ਵਿੱਚ ਕੋਈ ਨੰਬਰ ਅਨਨੋਨ ਨਹੀਂ ਹੈਗਾ।
ਅਤੇ ਰਾਤੀ ਕਿੰਨੇ ਕੁ ਵਜੇ ਹੋਇਆ ਜੀ ਇਹ?
ਇੱਕ ਵੱਜ ਕੇ ਇਕਵੰਜਾ ਮਿੰਟ ਦੀ ਗੱਲ ਹੈ ਜੀ।
ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਮੰਗ ਪ੍ਰਸ਼ਾਸਨ ਕੋਲ ਰੱਖਦਾ ਕਿ ਮਦਦ ਕਰਕੇ ਜੋ ਵੀ ਜਿੱਥੇ ਵੀ ਹੈਗੀ ਉਹ ਲੱਭ ਕੇ।
ਕੋਈ ਸ਼ੱਕ ਵਗੈਰਾ ਤੁਹਾਨੂੰ ਕਿਸੇ 'ਤੇ?
ਨਹੀਂ, ਸ਼ੱਕ ਕਿਸੇ ਤੇ ਨਹੀਂ।